ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਇੱਕ ਸਵੀਪ ਵੈਨ ਰਵਾਨਾ ਕੀਤੀ ਗਈ। ਇਹ ਸਵੀਪ ਵੈਨ ਨੂੰ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਅਤੇ ਸਕੂਲ ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਵੈਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਸ਼ੁਰੂ ਹੋ ਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਗੁਰਾਇਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਬੜਾ ਪਿੰਡ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਬੜਾ ਪਿੰਡ, ਚੱਕ ਦੇਸਰਾਜ, ਦੁਸਾਂਝ ਕਲਾਂ, ਧੁਲੇਤਾ, ਬਿਰਕ, ਗੁਹਾਵਰ, ਗੁਰਾਇਆ ਮੇਨ ਚੌਂਕ, ਘੁੜਕਾ, ਬੋਪਾਰਾਏ, ਸੰਘ ਢੇਸੀਆਂ ਤੋਂ ਹੁੰਦੀ ਵਾਪਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਪਹੁੰਚੀ। ਇਸ ਮੌਕੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਨੇ ਵੱਖ-ਵੱਖ ਸਕੂਲ ਦੇ ਵਿਦਿਆਰਥੀਆਂ ਨੂੰ, ਜੋ ਨਵੇਂ ਵੋਟਰ ਬਣਨ ਜਾ ਰਹੇ ਹਨ, ਨੂੰ ਵੋਟਾਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਕਿ ਕਿਵੇਂ ਅਸੀਂ ਘਰ ਬੈਠ ਕੇ ਵੋਟ ਬਣਾ ਸਕਦੇ ਹਾਂ।
ਮੈਂ ਅੱਜ ਫਿਲੌਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜੋ ਆਉਣ ਵਾਲੇ ਸਮੇਂ ਵਿੱਚ ਲੋਕ ਸਭਾ ਦੀਆਂ 2024 ਦੇ ਵਿੱਚ ਚੁਣਾਵ ਹੋਣ ਜਾ ਰਹੇ ਹਨ, ਉਸ ਸੰਬੰਧ ਵਿੱਚ ਉਹ ਚੋਣਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਤੇ ਆਪਣੀ ਸ਼ਮੂਲੀਅਤ ਕਰਨ। ਜਿਹੜੇ ਨੌਜਵਾਨ ਬੱਚੇ 18 ਸਾਲ ਤੋਂ ਉੱਪਰ ਹੋ ਗਏ ਹਨ, ਉਹ ਆਪਣੀ ਵੋਟਾਂ ਬਣਾਉਣ ਅਤੇ ਸਾਰੇ ਹੀ ਵੋਟਰਾਂ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਇਹਨਾਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ। ਇਹ ਵੋਟ ਦਾ ਅਧਿਕਾਰ ਬਹੁਤ ਹੀ ਮਹੱਤਵਪੂਰਨ ਹੈ। ਇਹ ਸਾਨੂੰ ਬੜੇ ਹੀ ਸੰਘਰਸ਼ ਬਾਅਦ, ਆਜ਼ਾਦੀ ਦੀ ਲੜਾਈ ਤੋਂ ਬਾਅਦ ਇਹ ਮਿਲਿਆ ਹੈ। ਸੋ ਇਸ ਦੀ ਬੜੀ ਸੋਚ ਸਮਝ ਕੇ ਵਰਤੋਂ ਕੀਤੀ ਜਾਵੇ। ਇਸੇ ਤਹਿਤ ਅੱਜ ਅਸੀਂ ਫਿਲੌਰ ਹਲਕੇ ਦੇ ਵਿੱਚ ਵੋਟਰ ਜਾਗਰੂਕਤਾ ਵੈਨ ਚਲਾ ਰਹੇ ਹਾਂ, ਜੋ ਕਿ ਫਿਲੌਰ ਹਲਕੇ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਘੁੰਮੇਗੀ ਅਤੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਹ ਮਾਨਯੋਗ ਚੋਣ ਕਮਿਸ਼ਨ ਆਫ ਇੰਡੀਆ ਅਤੇ ਚੋਣ ਕਮਿਸ਼ਨ ਪੰਜਾਬ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਏਗੀ। ਮੇਰੀ ਫੇਰ ਫਿਲੌਰ ਵਾਸੀਆਂ ਨੂੰ ਅਪੀਲ ਹੈ ਕਿ ਉਹ ਆਉਣ ਵਾਲੀ ਚੋਣਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਅਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ। Thank you.
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਤੋਂ ਇੱਕ ਸਵੀਪ ਵੈਨ ਜਿਹੜੀ ਹੈ ਰਵਾਨਾ ਸਰਦਾਰ ਅਮਨਪਾਲ ਸਿੰਘ ਜੀ, ਐਸਡੀਐਮ ਫਿਲੌਰ ਜੀ ਨੇ ਕੀਤੀ ਹੈ। ਤੇ ਇਹ ਜਿਹੜੀ ਸਵੀਪ ਵੈਨ ਆ, ਇਹ ਇੱਥੋਂ ਗੁਰਾਇਆ, ਗੁਰਾਇਆ ਤੋਂ ਬੜਾ ਪਿੰਡ ਤੇ ਬੜੇ ਪਿੰਡ ਤੋਂ ਧੁਲੇਤਾ ਤੇ ਚੱਕ ਦੇਸਰਾਜ, ਦੁਸਾਂਝ ਕਲਾਂ ਤੋਂ ਹੁੰਦੇ ਹੈ ਬਿਰਕਾਂ ਤੇ ਫਿਰ ਘੁੜਕਾ ਸੰਘ ਢੇਸੀਆਂ, ਇਹ ਇੱਧਰ ਹੋ ਕੇ ਬੋਪਾਰਾਏ ਵਾਪਸ ਇੱਥੇ ਗੁਰਾਇਆ ਆਊਗਾ। ਇਸ ਸਵੀਪ ਵੈਨ ਦੇ ਵਿੱਚ LCDs ਲੱਗੀਆਂ ਨੇ, ਜਿਹੜੇ ਕਿ ਜਿਹਦੇ ਵਿੱਚ ਵੱਖ-ਵੱਖ ਵੀਡੀਓਜ਼ ਉਹ ਜਿਹੜੀ ਆ ਵੋਟਰ ਜਾਗਰੂਕਤਾ ਮਿਸ਼ਨ ਨਾਲ ਰਿਲੇਟਡ ਇਹ ਚੱਲਦੀਆਂ ਵਾ। ਤੇ ਇਹ ਜਿਹੜੀ ਆ ਇਸ ਦੇ ਵਿੱਚ EVM machine ਵੀ ਰੱਖੀ ਹੋਈ ਆ, ਜਿਸ ਦੀ ਜਾਣਕਾਰੀ ਜਿਹੜੀ ਆ ਨਵੇਂ ਵੋਟਰਸ ਨੂੰ, ਯੰਗ ਵੋਟਰਸ ਨੂੰ ਪ੍ਰੇਰਿਤ ਕਰਨ ਲਈ ਕਿ ਵੋਟਾਂ ਪਾਉਣ ਲਈ, ਉਹਨਾਂ ਦੇ ਬਾਰੇ ਜਾਣਕਾਰੀ ਦੇਣ ਲਈ। ਤੇ ਇਸ ਮਕਸਦ ਇਹ ਆ ਕਿ ਜਿਹੜੇ ਨਵੇਂ ਜਿਹੜੇ ਯੰਗ ਵੋਟਰਸ ਆ ਆਪਣੀ ਵੋਟ ਬਣਾਉਣ ਤੇ ਜਿਹੜੇ ਪੁਰਾਣੇ ਵੋਟਰਸ ਨੇ ਉਹ ਆਪਣੀ ਵੋਟ ਜਿਹੜੀ ਆ ਹੁਣ ਜਿਹੜੀ 2024 ਦੇ ਵਿੱਚ ਇਲੈਕਸ਼ਨ ਆ ਰਹੀ ਆ ਲੋਕ ਸਭਾ ਦੀ, ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਇਸ ਸਵੀਪ ਵੈਨ ਦਾ ਇਹੀ ਮਕਸਦ ਹੈ। ਮੈਨੂੰ ਲੱਗਦਾ ਕਿ ਇਹ ਜਿਹੜਾ ਆਪਣਾ ਮਿਸ਼ਨ ਪੂਰਾ ਕਰੇ।